ਸਿੰਘ ਮਾਣੂਚਾਹਲ ਨੇ ਗੱਲ ਕਹੀ, ਭਾਈ ਸ਼ੀਤਲ ਸਿੰਘ ਮੱਤੇਵਾਲ ਨੇ ਗੱਲ ਕਹੀ ਤੇ ਭਾਈ ਹਰਜਿੰਦਰ ਜਿੰਦਾ, ਭਾਈ ਸੁਦੇਸ਼ ਸਿੱਖਾਂ ਨੇ ਚਿੱਠੀ ਲਿਖੀ ਬਕਾਇਦਾ ਕਿ ਅਸੀਂ ਸਹੀ ਮਾਇਨੇ 'ਚ ਅੱਜ ਫਾਂਸੀ ਚੜ੍ਹੇ ਹਾਂ। ਇਹ ਉਹ ਵਿਵਾਦਤ ਬੰਦਾ ਸੀਗਾ ਜਿਹਨੇ ਸਿੱਖ ਪੰਥ ਦੇ ਰੋਸ਼ਨ ਦਿਮਾਗ ਭਾਈ ਹਰਮਿੰਦਰ ਸਿੰਘ ਸੰਧੂ ਨੂੰ ਸ਼ਹੀਦ ਕੀਤਾ, ਸੰਤਾਂ ਦੀ ਵਿਚਾਰਧਾਰਾ ਨੂੰ ਖਤਮ ਕੀਤਾ ਗਿਆ। ਅੱਜ ਜਿਹੜੇ ਬੰਦੇ ਸੰਤਾਂ ਦੀ ਵਿਚਾਰਧਾਰਾ ਖਤਮ ਕਰ ਰਹੇ ਸੀਗੇ, ਜਿਨ੍ਹਾਂ ਨੇ ਇਲੈਕਸ਼ਨ ਦੇ ਬਾਈਕਾਟ ਦਾ ਸੱਦਾ ਦੇ ਕੇ ਪੰਜਾਬ 'ਚ ਸਤਾਈ ਦੇ ਕਰੀਬ ਪੰਥਕ ਉਮੀਦਵਾਰ ਸ਼ਹੀਦ ਕਰਾਤੇ, ਸ਼ਹੀਦ ਕਰਤੇ ਤੇ ਇਲੈਕਸ਼ਨ ਦਾ ਬਾਈਕਾਟ ਧੱਕੇ ਨਾਲ ਕਰਾਇਆ, ਏ ਕੇ ਸੰਤਾਲੀ ਦੀ ਨੋਕ ਤੇ ਇਲੈਕਸ਼ਨ ਦਾ ਬਾਈਕਾਟ ਕਰਾਇਆ। ਕਾਂਗਰਸ ਸਰਕਾਰ ਬਣਾਈ, ਬੇਅੰਤੇ ਬੁੱਚੜ ਦੀ ਸਰਕਾਰ ਬਣੀ ਤੇ ਬੇਅੰਤੇ ਬੁੱਚੜ ਨੇ ਜਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਅੱਜ ਵੀ ਪੰਜਾਬ ਸਾਰਾ ਜਾਣਦਾ ਵੀ ਕਿਸ ਤਰ੍ਹਾਂ ਕਤਲੋਗਾਰਤ ਹੋਈ, ਕਿੱਦਾਂ ਪਿੰਡਾਂ ਦੇ ਪਿੰਡਾਂ 'ਚ ਲੋਥਾਂ ਦੇ ਢੇਰ ਲਗਾ ਦਿੱਤੇ ਗਏ, ਘਰ ਘਰ ਪਿੰਡ ਪਿੰਡ ਸ਼ਹਾਦਤਾਂ ਦਾ ਦੌਰ ਚੱਲਿਆ। ਇਹ ਜਿਹੜਾ ਸਰਕਾਰ ਨੂੰ ਜ਼ਿੰਮੇਵਾਰੀ ਇਹ ਪੰਥਕ ਕਮੇਟੀ ਤੇ ਪਰਮਜੀਤ ਪੰਜਵੜ ਹੋਰਾਂ ਦੀ ਸੀਗੀ।
ਤੇ ਉਹਦੇ ਜਿੰਨੇ ਵੀ ਉਹਦੇ ਨਾਲ ਸਨ ਬੰਦੇ, ਉਹ ਮੂਵਮੈਂਟ ਇਸ ਨੂੰ ਫੇਲ ਕਰਨ ਦੇ ਲਈ ਉਹਨਾਂ ਦੇ ਸਾਰੇ ਜਿਹੜੇ ਕਾਰਜ ਸਨ ਉਹ ਇਸ ਤਰ੍ਹਾਂ ਦੇ ਸੀ। ਅੱਜ ਇਹ ਉਹਨਾਂ ਦੇ ਸਾਥੀ ਭਾਈ ਹਰਮਿੰਦਰ ਸਿੰਘ ਸੰਧੂ ਦੇ ਆਏ ਨੇ, ਇਤਰਾਜ਼ ਸੀ ਇਹਨਾਂ ਨੂੰ ਕਿ ਪਰਮਜੀਤ ਸਿੰਘ ਪੰਜਵੜ ਦੀ ਫੋਟੋ ਇੱਥੇ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ।
ਮੰਗ ਕਿਹਨਾਂ ਵੱਲੋਂ ਕੀਤੀ ਗਈ ਵੀ ਅਜਾਇਬ ਘਰ ਲੱਗਣੀ ਚਾਹੀਦੀ?
ਨਹੀਂ, ਮੰਗ ਦਾ ਨਹੀਂ ਕੋਈ ਪਤਾ। ਇੱਥੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਨਾਉਂਸ ਕੀਤਾ ਸੀ ਜਿਸ ਦਿਨ ਗਜਿੰਦਰ ਸਿੰਘ ਖਾਲਸਾ ਜੀ ਦਾ ਬਣਾਇਆ ਭੋਗ ਸੀ, ਅਸੀਂ ਉੱਥੇ ਬੈਠੇ ਸਾਂ। ਅਸੀਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਮੂੰਹੋਂ ਸੁਣਿਆ ਕਿ ਇਹ ਤਿੰਨ ਜਣਿਆਂ ਦੀਆਂ ਫੋਟੋ ਸਿੱਖ ਅਜਾਇਬ ਘਰ 'ਚ ਲੱਗਣਗੀਆਂ। ਹੁਣ ਪੰਜਵੜ ਉਹ ਬੰਦਾ ਆ ਵੀ ਇੱਕ ਤੇ ਸੰਘਰਸ਼ੀ ਯੋਧੇ ਚੁਣ ਚੁਣ ਕੇ ਮਾਰੇ ਨੇ, ਨਾ ਸਾਡਾ ਇਤਿਹਾਸ ਕਹਿੰਦਾ ਤੇ ਨਾ ਹੀ ਕੋਈ ਇਵੇਂ ਹੋਇਆ ਕਿ ਭੱਜੇ ਜਾਂਦੇ ਦੁਸ਼ਮਣ ਤੇ ਵੀ ਕਿਸੇ ਨੇ ਕਦੀ ਵਾਰ ਨਹੀਂ ਕੀਤਾ ਸਿੱਖ ਇਤਿਹਾਸ ਦੇ ਵਿੱਚ। ਔਰ ਇਹਨਾਂ ਨੇ ਸੱਜਣ ਬਣ ਕੇ ਧੋਖੇ ਦੇ ਨਾਲ, ਜਿਵੇਂ ਹਰਮਿੰਦਰ ਸਿੰਘ ਸੰਧੂ ਨੂੰ ਵੀ ਮਿਲਣ ਦੇ ਬਹਾਨੇ ਨਾਲ ਘਰ ਆ ਕੇ ਤੇ ਕਤਲ ਕੀਤਾ, ਇਸੇ ਤਰ੍ਹਾਂ ਹੀ ਚਮਕੌਰ ਸਿੰਘ ਰੋਡੇ ਦੇ ਵੱਲ ਰੋਟੀ ਖਾ ਕੇ ਘਰ ਉਹਦੇ ਤੇ ਉਹਨੂੰ ਬਾਹਰ ਲੈ ਗਏ ਕਿ ਪੁਲਿਸ ਦਾ ਰੇਡ ਹੋ ਜਾਣਾ, ਉੱਥੇ ਮਾਰ ਦਿੱਤਾ। ਮਤਲਬ ਇਹ ਸੀ ਵੀ ਇਹ ਖੁਦ ਏਜੰਸੀਆਂ ਦੇ ਬੰਦੇ ਸਨ, ਜਿਵੇਂ ਪਿੰਕੀ ਕੈਟ ਨੇ ਅੱਜ ਤੋਂ ਚਾਰ ਸਾਲ ਪਹਿਲਾਂ ਇਹਦੇ ਬਾਰੇ ਬੋਲਿਆ ਸੀ ਪੰਜਵੜ ਦੇ ਬਾਰੇ ਵੀ ਇਹ ਨੇਪਾਲ ਚੋਂ ਫੜਿਆ ਗਿਆ ਤੇ ਇਹ ਫੋਨ ਕਰਕੇ ਏਜੰਸੀਆਂ ਨੇ ਛਡਾਇਆ। ਇਸ ਤਰ੍ਹਾਂ ਜੀ ਬਲੂ ਸਟਾਰ ਐਕਸ਼ਨ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਤੋਂ ਬਾਅਦ ਸੰਘਰਸ਼ ਨੂੰ ਅੱਗੇ ਤੋਰਨ ਲਈ ਇੱਕ ਪੰਥਕ ਕਮੇਟੀ ਬਣੀ ਸੀ ਉਹ ਅਪ੍ਰੈਲ ਉੱਨੀ ਸੌ ਛਿਆਸੀ ਦੇ ਵਿੱਚ, ਤੇ ਉਹਦੇ ਜਿਹਦੇ 'ਚ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵੀ ਸਾਰੀਆਂ ਕੋਈ ਸਿੰਸੀਅਰ ਸ਼ਖਸੀਅਤਾਂ ਸਨ। ਤੇ ਸਰਕਾਰ ਦੇ ਹੱਥ ਠੋਕੇ, ਖਾਸ ਕਰਕੇ ਡਾਕਟਰ ਸੋਹਣ ਸਿੰਘ, ਉਹਨਾਂ ਨੇ ਇੱਕ ਸਰਕਾਰ ਦੀ ਸ਼ਹਿ ਤੇ ਏਜੰਸੀਆਂ ਦੀ ਤੇ ਪੈਰਲਲ ਜਥੇਬੰਦੀ ਬਣਾਈ ਪੰਥਕ ਕਮੇਟੀ, ਜਿਹਦੀ ਅਗਵਾਈ ਕਰ ਰਿਹਾ ਸੀ ਡਾਕਟਰ ਸੰਤੋਖ ਸੋਹਣ ਸਿੰਘ।
ਤੇ ਉਹਦੇ ਜਿੰਨੇ ਵੀ ਉਹਦੇ ਨਾਲ ਸਨ ਬੰਦੇ, ਉਹ ਮੂਵਮੈਂਟ ਇਸ ਨੂੰ ਫੇਲ ਕਰਨ ਦੇ ਲਈ ਉਹਨਾਂ ਦੇ ਸਾਰੇ ਜਿਹੜੇ ਕਾਰਜ ਸਨ ਉਹ ਇਸ ਤਰ੍ਹਾਂ ਦੇ ਸੀ। ਅੱਜ ਇਹ ਉਹਨਾਂ ਦੇ ਸਾਥੀ ਭਾਈ ਹਰਮਿੰਦਰ ਸਿੰਘ ਸੰਧੂ ਦੇ ਆਏ ਨੇ, ਇਤਰਾਜ਼ ਸੀ ਇਹਨਾਂ ਨੂੰ ਕਿ ਪਰਮਜੀਤ ਸਿੰਘ ਪੰਜਵੜ ਦੀ ਫੋਟੋ ਇੱਥੇ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ।
ਮੰਗ ਕਿਹਨਾਂ ਵੱਲੋਂ ਕੀਤੀ ਗਈ ਜੀ ਪੰਜਵੜ ਦੀ ਫੋਟੋ ਲਾਉਣ ਵਾਸਤੇ?
ਪੰਜ ਇਹ ਜੋਧਪੁਰ ਜੇਲ੍ਹ 'ਚ ਨਾਲ ਸਨ ਜਿਹੜੇ ਪਿਛਲੇ ਫੈਡਰੇਸ਼ਨ ਦੇ ਵਿੱਚ
ਮੰਗ ਕਿਹਨਾਂ ਵੱਲੋਂ ਕੀਤੀ ਗਈ ਵੀ ਅਜਾਇਬ ਘਰ ਲੱਗਣੀ ਚਾਹੀਦੀ ਉਹਨਾਂ?
ਨਹੀਂ, ਮੰਗ ਦਾ ਨਹੀਂ ਕੋਈ ਪਤਾ। ਇੱਥੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਨਾਉਂਸ ਕੀਤਾ ਸੀ ਜਿਸ ਦਿਨ ਗਜਿੰਦਰ ਸਿੰਘ ਖਾਲਸਾ ਜੀ ਦਾ ਬਣਾਇਆ ਭੋਗ ਸੀ, ਅਸੀਂ ਉੱਥੇ ਬੈਠੇ ਸਾਂ। ਅਸੀਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਮੂੰਹੋਂ ਸੁਣਿਆ ਕਿ ਇਹ ਤਿੰਨ ਜਾਣਿਆਂ ਦੀਆਂ ਫੋਟੋ ਸਿੱਖ ਅਜਾਇਬ ਘਰ 'ਚ ਲੱਗਣਗੀਆਂ, ਇਹ ਆਪਣੇ ਗਜ- ਗਜਿੰਦਰ ਸਿੰਘ ਦੀਆਂ ਤੇ ਨਿੱਝਰ ਸਾਹਿਬ ਦੀ ਤੇ ਪੰਜਵੜ ਦੀ। ਮੰਗ ਕਿਹਨੇ ਕੀਤੀ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਉਹਨਾਂ ਨੇ ਅਨਾਉਂਸਮੈਂਟ ਕੀਤੀ ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਨੇ। ਹੁਣ ਪੰਜਵੜ ਉਹ ਬੰਦਾ ਆ ਵੀ ਇੱਕ ਤੇ ਸੰਘਰਸ਼ੀ ਯੋਧੇ ਚੁਣ ਚੁਣ ਕੇ ਮਾਰੇ ਨੇ, ਨਾ ਸਾਡਾ ਇਤਿਹਾਸ ਕਹਿੰਦਾ ਤੇ ਨਾ ਹੀ ਕੋਈ ਇਵੇਂ ਹੋਇਆ ਕਿ ਭੱਜੇ ਜਾਂਦੇ ਦੁਸ਼ਮਣ ਤੇ ਵੀ ਕਿਸੇ ਨੇ ਕਦੀ ਵਾਰ ਨਹੀਂ ਕੀਤਾ ਸਿੱਖ ਇਤਿਹਾਸ ਦੇ ਵਿੱਚ। ਔਰ ਇਹਨਾਂ ਨੇ ਸੱਜਣ ਬਣ ਕੇ ਧੋਖੇ ਦੇ ਨਾਲ, ਜਿਵੇਂ ਹਰਮਿੰਦਰ ਸਿੰਘ ਸੰਧੂ ਨੂੰ ਵੀ ਮਿਲਣ ਦੇ ਬਹਾਨੇ ਨਾਲ ਘਰ ਆ ਕੇ ਤੇ ਕਤਲ ਕੀਤਾ, ਇਸੇ ਤਰ੍ਹਾਂ ਹੀ ਚਮਕੌਰ ਸਿੰਘ ਰੋਡੇ ਦੇ ਵੱਲ ਰੋਟੀ ਖਾ ਕੇ ਘਰ ਉਹਦੇ ਤੇ ਉਹਨੂੰ ਬਾਹਰ ਲੈ ਗਏ ਕਿ ਪੁਲਿਸ ਦਾ ਰੇਡ ਹੋ ਜਾਣਾ, ਉੱਥੇ ਮਾਰ ਦਿੱਤਾ। ਕਾਫੀ ਸਿੰਘ ਜਿਵੇਂ ਟਿੰਮਾ ਜੀ ਨੇ ਬੋਲਿਆ ਵਿੱਚ ਜਿਹੜੇ ਇਹਨਾਂ ਲੋਕਾਂ ਨੇ ਧੋਖੇ ਨਾਲ ਮਾਰੇ। ਮਤਲਬ ਇਹ ਸੀ ਵੀ ਇਹ ਖੁਦ ਏਜੰਸੀਆਂ ਦੇ ਬੰਦੇ ਸਨ। ਜਿਵੇਂ ਪਿੰਕੀ ਕੈਟ ਨੇ ਅੱਜ ਤੋਂ ਚਾਰ ਸਾਲ ਪਹਿਲਾਂ ਇਹਦੇ ਬਾਰੇ ਬੋਲਿਆ ਸੀ ਪੰਜਵੜ ਦੇ ਬਾਰੇ ਵੀ ਇਹ ਨੇਪਾਲ ਚੋਂ ਫੜਿਆ ਗਿਆ ਤੇ ਇਹ ਫੋਨ ਕਰਕੇ ਏਜੰਸੀਆਂ ਨੇ ਛਡਾਇਆ। ਫਿਰ ਇਹਦੀ ਘਰਵਾਲੀ ਤਿਹਾੜ ਜੇਲ੍ਹ 'ਚ ਸੀ, ਪਾਸਪੋਰਟ ਬਣਾ ਕੇ ਲਾਹੌਰ ਇਹਦੇ ਕੋਲ ਇਹਨੂੰ ਪਹੁੰਚਾਇਆ ਗਿਆ, ਜਿੱਥੇ ਕਿ ਇਹ ਨਸ਼ਿਆਂ ਦੇ ਧੰਦੇ ਕਰਦਾ ਸੀ। ਅੱਜ ਜੰਮੂ ਕਸ਼ਮੀਰ ਦੀ ਜੇਲ੍ਹ 'ਚ ਬੰਦੇ ਬੰਦ ਨੇ, ਜਿਨ੍ਹਾਂ ਨੇ ਜਦੋਂ ਉਹ ਫੜੇ ਗਏ, ਇੰਟਰੋਗੇਟ ਹੋਏ, ਤਾਂ ਉਹਨਾਂ ਇਕਬਾਲ ਕੀਤਾ ਸੀ ਵੀ ਸਾਨੂੰ ਨਸ਼ਾ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਤੋਂ ਭੇਜਦਾ ਹੈ। ਔਰ ਮੁੱਖ ਦੀ ਗੱਲ ਆ ਕਿ ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹ ਆਪਣੇ ਇਹਨਾਂ ਆਪਣੇ ਸਾਡੇ ਆਪਣਿਆਂ ਕੋਲੋਂ ਹੀ ਕਰਵਾਇਆ, ਇਹਨਾਂ ਨੂੰ ਮੋਹਰੇ ਦੇ ਤੌਰ ਤੇ ਵਰਤ ਕੇ ਕਾਂਗਰਸ ਦੀਆਂ ਇਹ ਗੱਡੀਆਂ 'ਚ ਘਰਾਂ 'ਚ ਰਹਿੰਦੇ ਰਹੇ ਆ, ਈਵਨ ਸੁਰਿੰਦਰ ਕੈਰੋਂ ਦੇ ਪੰਜ ਪਰਮਜੀਤ ਪੰਜਵੜ, ਔਰ ਇਲੈਕਸ਼ਨ ਦਾ ਬਾਈਕਾਟ ਕਰਾਉਂਦੇ ਆ। ਉਸ ਤੋਂ ਪਹਿਲਾਂ ਜਿਹੜੇ ਅਕਾਲੀ ਦਲ ਦੇ ਇਲੈਕਸ਼ਨ ਦੇ ਵਿੱਚ ਕਿੰਨੇ ਉਮੀਦਵਾਰ ਖਲੋਂਦੇ ਆ, ਇਹ ਪੱਚੀ ਤੀਹ ਉਮੀਦਵਾਰ ਮਾਰ ਦਿੰਦੇ ਆ, ਪਰ ਜਦੋਂ ਬਾਈਕਾਟ ਹੁੰਦਾ ਕਾਂਗਰਸ ਖਲੋਂਦੀ ਆ ਤੇ ਉਹਨਾਂ ਦਾ ਇੱਕ ਬੰਦਾ ਵੀ ਨਹੀਂ ਮਾਰਿਆ ਜਾਂਦਾ। ਮਤਲਬ ਬੜਾ ਸਪਸ਼ਟ ਆ, ਕੋਈ ਲੁਕੀ ਛਿਪੀ ਗੱਲ ਨਹੀਂ ਵੀ ਇਹ ਕਾਂਗਰਸ ਦੇ ਪਿੱਠੂ ਸਨ ਤੇ ਇਹਨਾਂ ਨੇ ਜਿਹੜੇ ਵੀ ਸੰਘਰਸ਼ ਨੂੰ ਅੱਗੇ ਤੋਰਨਾ ਚਾਹੁੰਦੇ ਸੀ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਇਹਨਾਂ ਕੋਈ ਕਸਰ ਨਹੀਂ ਛੱਡੀ। ਤੇ ਇਹਨਾਂ ਗਦਾਰਾਂ ਦੀਆਂ ਫੋਟੋਆਂ ਜੇ ਸਿੱਖ ਅਜਾਇਬ ਘਰ 'ਚ ਲੱਗਣ ਜਾਣ ਲੱਗਣਗੀਆਂ ਤੇ ਕੌਮ 'ਚ ਕੀ ਮੈਸੇਜ ਜਾਵੇਗਾ?
ਹੁਣ ਸਿੰਘ ਸਾਹਿਬ ਨੂੰ ਕੀ ਬੇਨਤੀ ਕਰ?
ਬਸ ਇਹੀ ਵੀ ਇਹਦੀ ਫੋਟੋ ਨਹੀਂ ਲੱਗਣੀ ਚਾਹੀਦੀ, ਇਹਨਾਂ ਕਾਰਨਾਂ ਕਰਕੇ ਨਹੀਂ ਲੱਗਣੀ ਚਾਹੀਦੀ, ਕੌਮ ਦਾ ਗਦਾਰ ਹੈ।
ਸਿੰਘ ਮਾਣੂਚਾਹਲ ਨੇ ਗੱਲ ਕਹੀ, ਭਾਈ ਸ਼ੀਤਲ ਸਿੰਘ ਮੱਤੇਵਾਲ ਨੇ ਗੱਲ ਕਹੀ ਤੇ ਭਾਈ ਹਰਜਿੰਦਰ ਜਿੰਦਾ, ਭਾਈ ਸੁਦੇਸ਼ ਸਿੱਖਾਂ ਨੇ ਚਿੱਠੀ ਲਿਖੀ ਬਕਾਇਦਾ ਕਿ ਅਸੀਂ ਸਹੀ ਮਾਇਨੇ 'ਚ ਅੱਜ ਫਾਂਸੀ ਚੜ੍ਹੇ ਹਾਂ। ਇਹ ਉਹ ਵਿਵਾਦਤ ਬੰਦਾ ਸੀਗਾ ਜਿਹਨੇ ਸਿੱਖ ਪੰਥ ਦੇ ਰੋਸ਼ਨ ਦਿਮਾਗ ਭਾਈ ਹਰਮਿੰਦਰ ਸਿੰਘ ਸੰਧੂ ਨੂੰ ਸ਼ਹੀਦ ਕੀਤਾ। ਸੰਤਾਂ ਦੀ ਵਿਚਾਰਧਾਰਾ ਨੂੰ ਖਤਮ ਕੀਤਾ ਗਿਆ। ਅੱਜ ਜਿਹੜੇ ਬੰਦੇ ਸੰਤਾਂ ਦੀ ਵਿਚਾਰਧਾਰਾ ਖਤਮ ਕਰਦੇ ਸੀਗੇ, ਜਿਨ੍ਹਾਂ ਨੇ ਇਲੈਕਸ਼ਨ ਦੇ ਬਾਈਕਾਟ ਦਾ ਸੱਦਾ ਦੇ ਕੇ ਪੰਜਾਬ 'ਚ ਸਤਾਈ ਦੇ ਕਰੀਬ ਪੰਥਕ ਉਮੀਦਵਾਰ ਸ਼ਹੀਦ ਕਰਾਤੇ, ਸ਼ਹੀਦ ਕਰਤੇ ਤੇ ਇਲੈਕਸ਼ਨ ਦਾ ਬਾਈਕਾਟ ਧੱਕੇ ਨਾਲ ਕਰਾਇਆ, ਏ ਕੇ ਸੰਤਾਲੀ ਦੀ ਨੋਕ ਤੇ ਇਲੈਕਸ਼ਨ ਦਾ ਬਾਈਕਾਟ ਕਰਾਇਆ। ਉਪਰੰਤ ਕਾਂਗਰਸ ਸਰਕਾਰ ਬਣਾਈ, ਬੇਅੰਤੇ ਬੁੱਚੜ ਦੀ ਸਰਕਾਰ ਬਣੀ ਤੇ ਬੇਅੰਤੇ ਬੁੱਚੜ ਨੇ ਜਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਅੱਜ ਵੀ ਪੰਜਾਬ ਸਾਰਾ ਜਾਣਦਾ ਵੀ ਕਿਸ ਤਰ੍ਹਾਂ ਕਤਲੋਗਾਰਤ ਹੋਈ, ਕਿੱਦਾਂ ਪਿੰਡਾਂ ਦੇ ਪਿੰਡਾਂ 'ਚ ਲੋਥਾਂ ਦੇ ਢੇਰ ਲਗਾ ਦਿੱਤੇ ਗਏ, ਘਰ ਘਰ ਪਿੰਡ ਪਿੰਡ ਸ਼ਹਾਦਤਾਂ ਦਾ ਦੌਰ ਚੱਲਿਆ। ਇਹ ਜਿਹੜਾ ਸਰਕਾਰ ਨੂੰ ਜ਼ਿੰਮੇਵਾਰੀ ਇਹ ਪੰਥਕ ਕਮੇਟੀ ਤੇ ਪਰਮਜੀਤ ਪੰਜਵੜ ਹੋਰਾਂ ਦੀ ਸੀਗੀ। ਉਹਨਾਂ ਨੂੰ ਹਰ ਬੰਦਾ ਜਿਹੜਾ ਵੀ, ਮੈਂ ਤਾਂ ਪਹਿਲਾਂ ਬੇਨਤੀ ਕੀਤੀ ਹੈ ਕਿ ਅਸੀਂ ਇਹ ਸੰਘਰਸ਼ ਨੂੰ ਨਾ ਤਾਂ ਟੀਵੀ ਤੇ ਵੇਖਿਆ, ਨਾ ਅਖਬਾਰਾਂ 'ਚ ਪੜ੍ਹਿਆ, ਅਸੀਂ ਇਹ ਸਾਰਾ ਸੰਘਰਸ਼ ਪਿੰਡੇ ਤੇ ਹੰਢਾਇਆ। ਅੱਜ ਬੇਨਤੀ ਕਰਨਾ ਆ ਕਿ ਇਹੋ ਜਿਹੇ ਕਿਸੇ ਵੀ ਸ਼ਖਸ ਦੀ ਤਸਵੀਰ ਅਜਾਇਬ ਘਰ ਨਹੀਂ ਲੱਗਣੀ ਚਾਹੀਦੀ ਜਿਹੜੇ ਬੰਦੇ ਨੇ ਪੰਥ ਦੀ ਬੇੜੀਆਂ 'ਚ ਵੱਟੇ ਪਾਏ ਹੋਣ, ਪੰਥ ਦੀ ਜੜ੍ਹਾਂ ਤੇਲ ਦਿੱਤਾ ਹੋਵੇ ਤੇ ਜਿਨ੍ਹਾਂ ਲੋਕਾਂ ਦੀ ਬਦੌਲਤ ਪੂਰਾ ਸੰਘਰਸ਼ ਜਿਹੜਾ ਉਹ ਮਟੀਆਮੇਟ ਉਹ ਨੇਸਤੋ ਨਾਬੂਦ ਹੋ ਗਿਆ ਸੀਗਾ।
ਮੰਗ ਕਿੰਨੇ
ਅੱਜ ਜਿਹੜੇ ਸੰਤਾਂ ਦੇ ਨਾਲ ਦੇ ਪੁਰਾਣੇ ਸਾਥੀ ਹੈ, ਅਸੀਂ ਸਾਰੇ ਬੇਨਤੀ ਕਰਨ ਆਏ ਹਾਂ ਵੀ ਸੰਤਾਂ ਦੀ ਵਿਚਾਰਧਾਰਾ ਕਤਲ ਸੀਗਾ, ਇਸ ਕਰਕੇ ਉਸ ਸ਼ਖਸ ਦੀ ਫੋਟੋ ਜਿਹੜੀ ਹੈ ਉਹ ਅਜਾਇਬ ਘਰ 'ਚ ਨਾ ਲਾਈ ਜਾਵੇ।
ਕੀਤੀ ਗਈ ਜੀ ਪੰਜ ਵਾਰ?
ਅੱਜ ਤਜਿੰਦਰਪਾਲ ਸਿੰਘ ਟਿੰਮਾ, ਭਾਈ ਸਵਰਨ ਸਿੰਘ ਜੀ ਖਾਲਸਾ, ਪ੍ਰਿਤਪਾਲ ਸਿੰਘ ਜੀ, ਡਾਕਟਰ ਭਗਵਾਨ ਸਿੰਘ ਜੀ, ਗੁਰਦੀਪ ਸਿੰਘ ਜੀ, ਪ੍ਰੋਫੈਸਰ ਕੁਲਬੀਰ ਸਿੰਘ ਜੀ, ਉਪਕਾਰ ਸਿੰਘ ਜੀ, ਅਸੀਂ ਸਾਰੇ, ਰਣਜੀਤ ਸਿੰਘ ਜੀ ਰਾਣਾ, ਅਸੀਂ ਸਾਰੇ ਜਿਹੜੇ ਆ ਇਹ ਬੇਨਤੀ ਕਰਨ ਆਏ ਆ ਜਦ ਅਕਾਲ ਤਖਤ ਸਾਹਿਬ ਨੂੰ।
ਸਰਦਾਰ ਬਲਬੀਰ ਸਿੰਘ ਚੀਮਾ।
ਮਹਾਰਾਜ, ਸਾਰੇ ਜੀ ਫੈਡਰੇਸ਼ਨ ਦੇ ਪੁਰਾਣੇ ਸਾਥੀ ਆ ਸਾਰੇ ਜੀ।